ਇੱਕ ਤੇ ਸਾਡੀ ਵੋਟ ਨਾਲ ਉਹਦੇ ਨਾਲ ਜਿਹੜਾ ਧੱਕਾ ਹੋਇਆ, ਉਹਦਾ ਨਿਬੇੜਾ ਹੋਊਗਾ, ਬਾਹਰ ਆਊਗਾ ਉਹ ਜੇਲ੍ਹ ਚੋਂ। ਦੂਜਾ ਇਹ ਵੀ ਇਹਨਾਂ ਤੋਂ ਤੇ ਅਸੀਂ ਅੱਕੇ ਪਏ ਆ। ਠੀਕ, ਅਸੀਂ ਕੋਈ ਕ- ਅਕਾਲੀਆਂ ਨਾਲ ਸੰਬੰਧ ਰੱਖਦਾ ਸੀ, ਕੋਈ ਕਾਂਗਰਸ ਨਾਲ ਰੱਖਦਾ ਸੀ, ਆਉਣਾ ਹੁਣ ਵੀ ਸਾਰਿਆਂ ਨੇ, ਲਾਲਚ ਵੀ ਇਹਨਾਂ ਨੇ ਦੇਣੇ ਆ। ਪਰ ਮੈਂ ਤੇ ਇਹਨਾਂ ਸਾਰਿਆਂ ਭਰਾਵਾਂ ਨੂੰ ਫੇਰ ਤੁਹਾਡੇ ਮੀਡੀਆ ਦੇ ਰਾਹੀਂ ਵੀ ਇਹ ਦੱਸ ਰਿਹਾ ਵੀ ਜੇ ਤੁਹਾਨੂੰ ਕੁਝ ਦਿੰਦੇ ਤੇ ਲੈ ਵੀ ਲਿਓ, ਤੇ ਅੰਦਰ ਬਟਨ ਜਿਹੜਾ ਉਹ ਅਮ੍ਰਿਤਪਾਲ ਵਾਲਾ ਹੀ ਨੱਪਣਾ।
ਸੋ ਅਸੀਂ ਤਾਂ ਕਰਕੇ ਕਹਿੰਦੇ ਆ ਕਿ ਅਸੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਵਾ, ਕਿਉਂਕਿ ਜਿਹੜੀ ਸਾਡੀ ਪੀੜ੍ਹੀ, ਨੌਜਵਾਨੀ ਪੀੜ੍ਹੀ ਨਸ਼ੇ ਦੇ ਵਿੱਚ ਧੱਸ ਚੁੱਕੀ ਆ, ਉਹ ਬਚ ਸਕੇ। ਹਾਂਜੀ, ਬਿਲਕੁਲ ਬਿਲਕੁਲ ਜੀ।
ਇਹ ਇਹ ਇੱਕ ਬੜਾ ਵੱਡਾ ਆਨਸਰ ਹੈ ਵੀ ਅਸੀਂ ਨਸ਼ੇ ਤੋਂ ਬਾਹਰ ਆਏ ਹਾਂ, ਤੇ ਇਹ- ਇਹਦੇ ਵਰਗੇ ਹੋਰ ਤੁਹਾਡੇ ਵਰਗੇ ਸੈਂਕੜੇ ਨੌਜਵਾਨ।
ਬਿਲਕੁਲ ਜੀ, ਸਾਨੂੰ ਭਾਈ ਸਾਹਿਬ ਜੀ ਪਤਾ ਹੀ ਨਹੀਂ ਵੀ ਗੁਰ ਮਤਲਬ ਗੁਰਮਤ ਕੀ ਹੁੰਦੀ ਆ ਤੇ ਗੁਰ ਮਨਮੁਖ ਕੀ ਹੁੰਦਾ। ਸਾਨੂੰ ਭਾਈ ਅਮ੍ਰਿਤਪਾਲ ਸਿੰਘ ਜੀ ਦੇ ਅਸੀਂ ਵਿਚਾਰ ਸੁਣੇ, ਉਹਦੇ ਤੋਂ ਸਾਨੂੰ ਪਤਾ ਲੱਗਾ ਕਿ ਸਿੱਖੀ ਜੀਵਨ ਕੀ ਆ ਤੇ ਸਿੱਖੀ ਤੋਂ ਲਾਂਭੇ ਕੀ ਆ।
ਜੀ।